ਐਮਸੀ, ਕੋਈ ਵੀ ਸਰਪੰਚ ਬਾਂਹ ਕੱਟ ਕੇ ਕਹਿ ਦਵੇ ਕਦੇ ਗ੍ਰਾਂਟ ਵਿੱਚੋਂ ਇੱਕ ਵੀ ਰੁਪਈਆ ਮੰਗਿਆ, ਕਦੇ ਸ਼ਹਿਰਾਂ ਦੀਆਂ ਸੜਕਾਂ ਚੋਂ, ਪਿੰਡਾਂ ਦੀਆਂ ਸੜਕਾਂ ਚੋਂ, ਗਲੀਆਂ ਨਾਲੀਆਂ ਚੋਂ ਕਦੇ ਰੁਪਈਆ ਵੀ ਮੰਗਿਆ ਤੇ ਮੈਨੂੰ ਵੋਟ ਪਾਉਣ ਨੂੰ ਲਾਹਨਤ ਆ। ਫਿਰ ਨਾ ਮੰਗਿਆ ਤੇ ਨਾ ਆਉਣ ਵਾਲੇ ਸਮੇਂ 'ਚ ਮੰਗਾਂ। ਤੁਸੀਂ ਮੈਨੂੰ ਲੀਡਰ ਬਣਾਇਆ ਇਮਾਨਦਾਰੀ ਨਾਲ ਕੰਮ ਕਰਨ ਲਈ, ਇਮਾਨਦਾਰੀ ਨਾਲ ਲੱਗੇ ਹੋਏ ਆ ਤੇ ਐਸਾ ਕੋਈ ਕੰਮ ਨਹੀਂ ਜਿਹੜਾ ਕੀਤਾ ਨਹੀਂ ਜਾ ਸਕਦਾ। ਬੰਦੇ ਦਾ ਇਰਾਦਾ, ਜੇ ਅਸੀਂ ਆਮ ਘਰਾਂ ਤੋਂ ਉੱਠ ਕੇ, ਜੇ ਮੈਂ ਕਿਸਾਨੀ ਪਰਿਵਾਰ 'ਚ ਉੱਠ ਕੇ, ਇੱਕ ਮਿਡਲ ਕਲਾਸ ਪਰਿਵਾਰ ਤੋਂ ਉੱਠ ਕੇ ਅੱਜ ਤੁਹਾਡੇ ਵਿਚਕਾਰ ਕੈਬਨਿਟ ਮੰਤਰੀ ਬਣ ਕੇ ਖੜੀ ਹੋ ਸਕਦੀ ਆ ਨਾ, ਵਿਸ਼ਵਾਸ ਰੱਖਿਓ ਐਸਾ ਕੋਈ ਕੰਮ ਨਹੀਂ ਜਿਹੜਾ ਫਿਰ ਨਹੀਂ ਕਰਾ ਸਕਦੇ। ਇਹਨਾਂ ਛੋਟੀਆਂ ਉਮਰਾਂ 'ਚ ਜੇ ਇੱਥੇ ਬਹਿ ਸਕਦੇ ਆ। ਤੇ ਜਿੰਨੇ ਨੌਜਵਾਨ ਮਿਡਲ ਕਲਾਸ ਪਰਿਵਾਰਾਂ ਦੇ ਖੜੇ ਨੇ, ਮੈਂ ਇੱਕ ਹੀ ਗੱਲ ਕਹੂੰਗੀ, ਆਪਣੇ ਅੰਦਰ ਵਿਸ਼ਵਾਸ ਰੱਖਿਆ ਕਰੋ, ਆਪਣੇ ਅੰਦਰ ਇਰਾਦਾ ਰੱਖਿਆ ਕਰੋ। ਨੈਗੇਟਿਵ ਅਸੀਂ ਸੋਚਣਾ ਹੀ ਨਹੀਂ। ਜ਼ਿੰਦਗੀ 'ਚ ਜੋ ਬਣਨਾ, ਜੋ ਚਾਹੀਦਾ, ਸੋਚ ਸਿਰਫ ਉੱਥੇ ਜਾਣੀ ਚਾਹੀਦੀ ਹੈ। ਤੇ ਮਾਪਿਆਂ ਨੂੰ ਮੈਂ ਇੱਕ ਹੀ ਬੇਨਤੀ ਕਰੂੰਗੀ ਕਿ ਜਵਾਕ ਜੇ ਇੱਕ ਵੀ ਕੰਮ ਕਰੇ ਨਾ, ਉਹਨੂੰ ਹੱਲਾਸ਼ੇਰੀ ਜ਼ਰੂਰ ਦਿਆ ਕਰੋ। ਚਾਹੇ ਘੱਟ ਕੰਮ ਕਰਦਾ ਹੋਵੇ ਤੇ ਉਹਨੂੰ ਇੱਕ ਹੀ ਗੱਲ ਕਹਿਣੀ ਆ ਵੀ ਤੇਰੇ ਵਰਗਾ ਕੋਈ ਨਹੀਂ, ਤੂੰ ਦੁਨੀਆ ਤੇ ਕੁਛ ਨਾ ਕੁਛ ਚੰਗਾ ਹੀ ਕਰਨਾ। ਉਹ ਜਵਾਕ ਨੂੰ ਅੱਗੇ ਅੱਗੇ ਵਧਣ ਤੋਂ, ਜਿਹਦੇ ਮਾਪੇ ਉਹਦੇ 'ਚ ਵਿਸ਼ਵਾਸ ਕਰਦੇ ਨੇ, ਉਸ ਬੱਚੇ ਨੂੰ ਅੱਗੇ ਵਧਣ ਤੋਂ ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ। ਤੇ ਜਿਹਨੂੰ ਘਰੇ ਹੀ ਸਾਰਾ ਦਿਨ ਲਾਹਨਤਾਂ ਪੈਂਦੀਆਂ ਹੋਣ, ਉਹ ਫਕਰ ਨਾਲ ਬਾਹਰ ਘਰੋਂ ਨਿਕਲ ਹੀ ਨਹੀਂ ਸਕਦਾ।